ਜੈਤੋ ਪੁਲਿਸ ਦੀ ਨਸ਼ਾ ਤਸਕਰਾਂ ਖਿਲਾਫ ਵੱਡੀ ਕਾਰਵਾਈ। ਜੈਤੋ ਦੇ ਛੱਜਘੜਾ ਮੁਹੱਲੇ ਵਿੱਚ ਕਈ ਨਸ਼ਾ ਤਸਕਰ ਘਰਾਂ ਨੂੰ ਜਿੰਦਰੇ ਲਾ ਕੇ ਹੋਏ ਫਰਾਰ। ਜਾਣਕਾਰੀ ਅਨੁਸਾਰ ਅੱਜ ਜੈਤੋ ਦੇ ਡੀਐਸਪੀ ਸੁਖਦੀਪ ਸਿੰਘ, ਥਾਣਾ ਮੁਖੀ ਗੁਰਵਿੰਦਰ ਸਿੰਘ ਅਤੇ ਸਮੁੱਚੀ ਹੀ ਟੀਮ ਦੇ ਨਾਲ ਛੱਜਘੜਾ ਮੁਹੱਲੇ ਵਿੱਚ ਰੇਡ ਕੀਤੀ ਗਈ, ਜਿੱਥੇ ਕਿ ਜੈਤੋ ਪੁਲਿਸ ਨੂੰ ਭਾਰੀ ਸਫਲਤਾ ਮਿਲਦਿਆਂ ਉਹਨਾਂ ਦੇਖਿਆ ਕਿ ਜੋ ਵੀ ਨਸ਼ਾ ਤਸਕਰ ਸਨ, ਉਹ ਆਪਣੇ ਘਰਾਂ ਨੂੰ ਜਿੰਦਰੇ ਲਗਾ ਕੇ ਉੱਥੋਂ ਫਰਾਰ ਹੋ ਚੁੱਕੇ ਸਨ ਅਤੇ ਘਰਾਂ ਦੇ ਵਿੱਚ ਕੋਈ ਵੀ ਮੌਜੂਦ ਨਹੀਂ ਸੀ। ਆਓ ਸੁਣਦੇ ਹਾਂ ਕੀ ਕਹਿਣਾ ਹੈ ਇਸ ਮੌਕੇ ਤੇ ਡੀਐਸਪੀ ਜੈਤੋ ਸਰਦਾਰ ਸੁਖਦੀਪ ਸਿੰਘ ਦਾ।
ਡੀਐਸਪੀ ਸਾਹਿਬ, ਦੂਜੀ ਵਾਰ ਜਿਹੜੀ ਹੈ ਕਿ ਛੱਜਘੜਾ ਮੁਹੱਲੇ ਦੇ ਵਿੱਚ ਰੇਡ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ, ਸਰਕਾਰ ਨੇ ਜਿਹੜੀ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਹੈ, ਯੁੱਧ ਨਸ਼ਿਆਂ ਦੇ ਵਿਰੁੱਧ, ਸਾਡੇ ਸ਼੍ਰੀਮਤੀ ਪ੍ਰਗਿਆ ਜੈਨ ਆਈਪੀਐਸ, ਐਸਐਸਪੀ ਫਰੀਦਕੋਟ ਦੀ ਹਦਾਇਤਾਂ ਮੁਤਾਬਕ ਪਹਿਲਾਂ ਕੈਸੋ ਚਲਾਈ ਦਾ ਸੀ, ਇਹ ਇੱਕ ਸਪੈਸ਼ਲ ਮੁਹਿੰਮ ਚਲਾਈ ਗਈ ਆ ਕਿ ਇੱਕ ਯੁੱਧ ਆ, ਇੱਕ ਲੜਾਈ ਆ।
ਹਾਂਜੀ ਜੀ।
ਜਿਹੜੀ ਲੜਾਈ ਆ, ਇਹਦੇ ਵਿੱਚ ਅਸੀਂ ਪਬਲਿਕ ਦਾ ਸਹਿਯੋਗ ਮੰਗਦੇ ਆ ਕਿ ਸਾਨੂੰ ਸਹਿਯੋਗ ਕਰਨ ਤੇ ਅਸੀਂ ਨਸ਼ੇ ਨੂੰ ਜੜ੍ਹ ਤੋਂ ਖਤਮ ਕਰ ਸਕੀਏ।
ਬਿਲਕੁਲ ਜੀ ਬਿਲਕੁਲ ਜੀ। ਅੱਜ ਜਿਹੜਾ ਸਰਚ ਅਭਿਆਨ ਚਲਾਇਆ ਗਿਆ, ਕੋਈ ਇਹਦੇ ਵਿੱਚ ਪ੍ਰਾਪਤੀ ਹੋਈ ਹੈ, ਪੁਲਿਸ ਨੂੰ ਕੁਝ ਮਿਲਿਆ?
ਪ੍ਰਾਪਤੀ ਹੁਣ ਸਭ ਖਾਲੀ ਘਰ ਆ ਜੀ, ਸਭ ਛੱਡ ਕੇ ਚਲੇ ਗਏ ਇੱਥੋਂ।
ਜੀ।
ਪਹਿਲਾਂ ਇਹਨਾਂ ਦੇ ਪਰਚੇ ਦਿੱਤੇ ਆ, ਚਾਰ ਪੰਜ ਬੰਦੇ ਇਹਨਾਂ ਦੇ ਗ੍ਰਿਫਤਾਰ ਕਰਕੇ ਜੇਲ੍ਹ 'ਚ ਭੇਜੇ ਆ, ਬਾਕੀਆਂ ਦੀ ਤਲਾਸ਼ ਜਾਰੀ ਆ।
ਜੀ
ਜਦੋਂ ਫੜਾਂਗੇ, ਉਹਨਾਂ ਨੂੰ ਵੀ ਜੇਲ੍ਹ ਭੇਜਾਂਗੇ।
ਆ ਕਿੰਨੇ ਘਰਾਂ ਦੇ ਜਿੰਦਰੇ ਲੱਗੇ ਆ ਤੁਸੀਂ ਤੁਹਾਨੂੰ ਮਿਲੇ ਆ ਜੀ ਹੁਣ?
ਦੇਖੋ ਤੁਸੀਂ ਤੁਸੀਂ ਵੀ ਨਾਲ ਹੀ ਆ, ਦੇਖ ਹੀ ਲਿਆ, ਇੱਥੇ ਤਕਰੀਬਨ ਸਾਰੇ ਘਰ ਬੰਦ ਪਏ ਇਹਨਾਂ ਦੇ, ਕੋਈ ਨਹੀਂ ਹੈ, ਸਭ ਭੱਜੇ ਪਏ ਆ।
ਬਿਲਕੁਲ ਕੀ ਚੇਤਾਵਨੀ ਕੀ ਦੇਣਾ ਚਾਹੁੰਦੇ ਹੋ ਜਿਹੜੇ ਮਤਲਬ ਕਿ ਨਸ਼ਾ ਤਸਕਰ?
ਦੇਖੋ, ਚੇਤਾਵਨੀ ਆਪਾਂ ਇਹੀ ਦੇਵਾਂਗੇ ਕਿ ਮੁੱਖ ਧਾਰਾ 'ਚ ਸ਼ਾਮਲ ਹੋਵੋ, ਆਪਣੀ ਮਿਹਨਤ ਮਜ਼ਦੂਰੀ ਕਰੋ, ਨਸ਼ਿਆਂ ਦੇ ਕੰਮ ਖਤਮ ਕਰੋ। ਇਹਦੇ ਨਾਲ ਕਿੰਨੇ ਘਰ ਘਰ ਬਰਬਾਦ ਹੁੰਦੇ ਆ, ਇਹ ਤੁਹਾਨੂੰ ਸਭ ਨੂੰ ਪਤਾ ਹੈ।
ਬਿਲਕੁਲ ਜੀ।
ਇਹਦੇ ਵਿੱਚ ਆਪਾਂ ਸਾਰਿਆਂ ਦਾ ਸਹਿਯੋਗ ਮੰਗਦੇ ਆ, ਸਾਨੂੰ ਜੈਤੋ ਦੇ ਲੋਕਾਂ ਦਾ ਸਹਿਯੋਗ ਮੰਗਦੇ ਆ, ਸਾਨੂੰ ਦੱਸਣ ਜੇ ਕੋਈ ਨਸ਼ਾ ਵੇਚਦਾ ਆ ਤੇ ਆਪਾਂ ਉਹਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਾਂਗੇ।
ਜੀ, ਜਿਹੜਾ ਇਹ ਸਰਚ ਅਭਿਆਨ ਹੈ ਲਗਾਤਾਰ ਇਸੇ ਤਰ੍ਹਾਂ ਜਾਰੀ ਰਹੇਗਾ?
ਬਿਲਕੁਲ ਜੀ, ਬਿਲਕੁਲ ਚੱਲਦੇ ਰਹਿਣਗੇ।
ਜੀ।
ਜਿਹੜੇ ਪ੍ਰਾਪਰਟੀ ਵਾਲੇ ਇਹ ਭੱਜੇ ਹੈਗੇ ਆ ਜੀ, ਇਹਨਾਂ ਵਿਰੁੱਧ ਕੋਈ ਐਕਸ਼ਨ ਲਿੱਤਾ ਜਾਊਗਾ ਜੀ?
ਬਿਲਕੁਲ ਜੀ, ਬਿਲਕੁਲ, ਆਪਾਂ ਕਰ ਰਹੇ ਹਾਂ, ਐਪਲੀਕੇਸ਼ਨ ਚੱਲੀਆਂ ਆਪਣੀਆਂ।
ਜਿਵੇਂ ਕਿ ਪੰਜਾਬ ਸਰਕਾਰ ਹੁਣ ਦੇ ਕਿ ਪੀਲਾ ਪੰਜਾ ਬੜਾ ਮਸ਼ਹੂਰ ਕੀਤਾ ਹੋਇਆ ਪੰਜਾਬ ਸਰਕਾਰ ਨੇ, ਵੀ ਜਿਵੇਂ ਕੋਈ ਨਸ਼ੇ ਵਾਲਾ ਫੜਿਆ ਜਾਂਦਾ ਹੈਗਾ, ਨਸ਼ੇ ਵਾਲੇ ਭੱਜ ਜਾਂਦੇ ਹੈਗੇ, ਉਵੇਂ ਪੀਲਾ ਪੰਜਾ ਚੱਲਦਾ ਹੈਗਾ ਪ੍ਰਾਪਰਟੀ ਦੇ ਉੱਤੇ।
ਦੇਖੋ ਜੀ, ਜਿਹਨਾਂ ਦੇ ਇਲੀਗਲ ਜਗ੍ਹਾ ਦੇ ਉੱਪਰ ਇਲੀਗਲ ਮਕਾਨ ਬਣਾਏ ਆ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਠੀਕ।
Thank you sir. ਹਾਂਜੀ ਲੂੰਬਾ ਜੀ, ਕੀ ਕਹਿਣਾ ਚਾਹੋਗੇ, ਅੱਜ ਜੈਤੋ ਪੁਲਿਸ ਵੱਲੋਂ ਸਰਚ ਅਭਿਆਨ ਚਲਾਇਆ ਜਾ ਰਿਹਾ ਛੱਜਘੜਾ ਮੁਹੱਲੇ ਦੇ ਵਿੱਚ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਇਹਨਾਂ ਦਾ ਉਪਰਾਲਾ?
ਇੱਕ ਮਹੀਨੇ ਤੋਂ ਜੀ ਪੰਜਾਬ ਪੁਲਿਸ ਪੂਰੀ ਸਖਤ ਹੋਈ ਹੈ ਔਰ ਪੀਲਾ ਪੰਜਾ ਸਰਕਾਰ ਦਾ ਚੱਲ ਰਿਹਾ। Media, print media, electronic media ਤੇ ਵੈਬ ਚੈਨਲ ਤੇ ਇਹ ਖਬਰਾਂ ਲਗਾਤਾਰ ਬੇਸ਼ੁਮਾਰ ਆ ਰਹੀਆਂ, ਤੁਸੀਂ ਆਪਣੇ ਮੋਬਾਈਲ ਤੇ ਦੇਖ ਸਕਦੇ ਹੋ। ਔਰ ਮਾਣਯੋਗ ਇੱਥੇ ਡੀਐਸਪੀ ਸਾਹਿਬ ਸਰਦਾਰ ਸੁਖਦੀਪ ਸਿੰਘ ਜੀ, ਇਹਨਾਂ ਨੂੰ ਸਲੂਟ ਹੈ। ਗੁਰਵਿੰਦਰ ਸਿੰਘ ਜੀ ਸਾਡੇ ਥਾਣਾ ਪ੍ਰਭਾਰੀ ਜੈਤੋ ਤੋਂ, ਇਹਨਾਂ ਨੂੰ ਸਲੂਟ ਹੈ। ਅੱਜ ਇੱਕ ਬਸਤੀ ਖਾਲੀ ਕਰਤੀ ਇਹਨਾਂ ਨੇ।
ਖਾਲੀ ਸਮਝਦੇ ਹੋ? ਇਹ ਨਸ਼ੇ ਦੀ ਉਹ ਦਲਦਲ, ਨਸ਼ੇ ਦਾ ਉਹ ਖੂਹ, ਨਸ਼ੇ ਦੀ ਉਹ ਮਤਲਬ ਮਾੜਾ ਮਾੜੀ ਬਸਤੀ ਸਾਡੀ ਜੈਤੋ ਦੀ, ਜਿੱਥੋਂ ਬੇਸ਼ੁਮਾਰ ਨਸ਼ਾ ਬਾਹਰ ਜਾਂਦਾ ਸਵੇਰੇ ਦਿਨ ਰਾਤ। ਅੱਜ ਉਹ ਬਸਤੀ ਖਾਲੀ ਹੋ ਗਈ, ਕਿੰਨੇ ਸਾਰੇ ਬੱਚੇ ਬਚਣਗੇ, ਕਿੰਨੇ ਸਾਡੇ ਨੌਜਵਾਨ। ਤੁਹਾਡੇ ਕਰਕੇ ਕਰ ਰਹੀ ਹੈ ਪੁਲਿਸ ਇੰਨਾ, ਠੀਕ ਹੈ ਨਾ? ਸੋ ਹੁਣ ਸਾਡਾ ਸਾਥ ਬਣਦਾ। ਆ ਘਰ ਦੇ ਜਿੰਦਰੇ ਦਿਖਾ ਦਿਓ, ਇੱਕ ਇੱਕ ਘਰ ਦਾ ਇੱਥੇ ਇੱਕ ਇੱਕ ਮੈਂਬਰ ਵੀ ਹੈ ਨਹੀਂ, ਜਿੰਦੇ ਲਾ ਕੇ ਇੱਥੋਂ ਫਰਾਰ ਹੋ ਗਏ ਜੀ ਪੁਲਿਸ ਦੀ।
ਅੰਦਾਜ਼ਾ ਕਿੰਨੇ ਕਿੰਨੇ ਕੁ ਘਰਾਂ ਨੂੰ ਜਿੰਦੇ ਲੱਗੇ ਗਏ?
ਕਿਸ ਤਰ੍ਹਾਂ ਕਿਸ ਤਰ੍ਹਾਂ ਦੇ
ਇਹ ਜੀ ਵੀਹ ਪੱਚੀ ਘਰਾਂ ਨੂੰ ਜਿੰਦੇ ਲੱਗੇ ਆ ਜੀ।
ਜੀ।
ਹਾਂਜੀ।
ਜਿਹੜੀ ਅੱਜ ਕਾਰਵਾਈ ਕੀਤੀ ਗਈ ਹੈ ਪੰਜਾਬ ਪੁਲਿਸ ਵੱਲੋਂ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਰ, ਸ਼ਲਾਘਾਯੋਗ ਹੈ ਜੀ, ਇਹਨੂੰ ਕੌਣ ਕਹੂਗਾ ਮਾੜੀ ਕਾਰਵਾਈ ਹੈ? It's a very good job, so really salute of all police. But ਵੀ ਹਜੇ ਵੀ ਇੱਕ ਦੋ ਜਿਹੜੇ ਬੰਦੇ ਪਿੱਛੇ ਉਹ ਮਾੜਾ ਮੋਟਾ ਕੋਈ ਨਹੀਂ, ਪੁਲਿਸ ਉਹਨਾਂ ਦਾ ਵੀ ਕਰ ਰਹੀ ਹੈ, ਲੇਕਿਨ ਇਹ ਕਹੀਏ ਨੜਿੰਨਵੇਂ ਪਰਸੈਂਟ ਅੱਜ ਬਸਤੀ ਸਾਫ਼ ਹੈ। ਸਮਾਂ ਲੱਗਦਾ ਹੈ, ਕਿੰਨੇ ਚਿਰ ਦਾ ਗੰਦ ਪੈ ਰਿਹਾ, ਵੀਹ ਸਾਲਾਂ ਦਾ, ਅੱਜ ਸਾਫ਼ ਹੋਇਆ ਕੂੜਾ ਕਰਕਟ। ਸਾਨੂੰ ਲੱਗ ਰਿਹਾ ਵੀ ਗੰਦਗੀ ਸਾਫ਼ ਹੋਈ ਹੈ। ਗਲੀਆਂ ਮੁਹੱਲੇ ਦੇਖ ਲਓ, ਕੋਈ ਇੱਥੇ ਨਸ਼ਾ ਤਸਕਰ ਦੀਂਦਾ ਹੋਵੇ, ਕੋਈ ਸ਼ਰਾਬੀ ਦੀਂਦਾ ਹੋਵੇ ਇਸ ਟਾਈਮ? ਮਤਲਬ ਇੱਕ ਪੰਜਾਬ ਪੁਲਿਸ ਜੈਤੋ ਨੂੰ ਅਸੀਂ ਸਲੂਟ ਹੈ, ਮੈਡਮ ਡਾਕਟਰ ਆਈਪੀਐਸ ਪ੍ਰਗਿਆ ਜੈਨ, ਉਹਨਾਂ ਨੂੰ ਰੀਅਲੀ ਸਲੂਟ ਹੈ ਕਿ ਫਰੀਦਕੋਟ ਤੋਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਮਾਨਯੋਗ ਡੀਐਸਪੀ ਸਾਹਿਬ ਐਡਾ ਵਧੀਆ, ਇੱਥੇ ਐਸਐਚਓ ਸਾਹਿਬ, ਸਾਰੀ ਟੀਮ, ਨਛੱਤਰ ਭਾਜੀ, ਸਾਰੇ ਖੜੇ ਆ ਯਾਰ। ਪੁਲਿਸ ਆਪਣਾ ਤਨਦੇਹੀ ਨਾਲ ਕੰਮ ਕਰੀ ਨਾ, ਸਾਥ ਦਿਓ, ਨੈਗੇਟਿਵ ਨਾ ਹੁਣ ਚੱਲੋ ਪਲੀਜ਼।
ਕੈਮਰੇ ਪੂਰੇ।
ਅੱਜ ਅੱਜ ਜੈਤੋ ਪੁਲਿਸ ਵੱਲੋਂ ਦੂਜੀ ਵਾਰ ਫੇਰ ਮਤਲਬ ਕਿ ਨਸ਼ਾ ਵਿਰੁੱਧ ਛੱਜਗੜਾ ਮੁਹੱਲੇ ਦੇ ਵਿੱਚ ਰੇਡ ਕੀਤੀ ਗਈ ਹੈ, ਕਿਸ ਤਰ੍ਹਾਂ ਲੱਗ ਰਿਹਾ ਇਹਨਾਂ ਦਾ ਉਪਰਾਲਾ?
ਮੈਂ ਕਿਹਾ ਇਹਨਾਂ ਦਾ ਉਪਰਾਲਾ, ਉਹਦੀ ਅਸੀਂ ਕੋਈ ਸ਼ਲਾਘਾ ਨਹੀਂ ਕਰ ਸਕਦੇ।
ਜੀ।
ਸਾਡੇ ਕੋਲ ਇਹੋ ਜਿਹਾ ਕੋਈ ਸ਼ਬਦ ਹੀ ਹੈ ਨਹੀਂ ਜਿਨ੍ਹਾਂ ਨੇ ਦੀ ਸ਼ਲਾਘਾ ਕਰ ਸਕੀਏ।
ਹਾਂਜੀ।
ਇਹਨਾਂ ਨੇ ਮੰਡੀ 'ਚ ਐਂ ਲੱਗਦਾ ਹੁਣ ਜਿਵੇਂ ਨਸ਼ਾ ਹੈ ਹੀ ਨਹੀਂ ਮੰਡੀ 'ਚ।
ਬਿਲਕੁਲ ਜੀ।
ਇੰਨੇ ਲੋਕ ਇਹਨਾਂ ਨੇ ਨਸ਼ੇ ਵਾਲੇ ਖਿੱਚੇ ਐ ਵੀ ਮੈਂ ਕਹਿੰਦਾ ਕਮਾਲ ਕਰਤੀ।
ਤੁਹਾਡਾ ਦੇਖੋ ਗੁਆਂਢ ਹੈ ਜਿਹੜੇ ਹੈਗਾ ਛੱਜਗੜਾ ਮੁਹੱਲੇ ਦੇ ਵਿੱਚ, ਇਸ ਟਾਈਮ ਜਿੰਦੇ ਲੱਗ ਚੁੱਕੀ ਹੈ ਕਿ ਪਹਿਲਾਂ ਕਿਸ ਤਰ੍ਹਾਂ ਦਾ ਮਾਹੌਲ ਸੀਗਾ?
ਪਹਿਲਾਂ ਇੱਥੇ ਹੀ ਰਹਿੰਦੇ ਸੀ, ਹੁਣ ਡਰ ਇਹਨਾਂ ਨੂੰ ਇੰਨਾ ਹੋ ਚੁੱਕਿਆ ਹੈ, ਕੋਈ ਦਿਖਦਾ ਹੀ ਨਹੀਂ ਇੱਥੇ।
ਹਾਂਜੀ। ਬਿਲਕੁਲ ਜੀ।
ਕਮਾਲ ਕਰਤੀ ਇਹਨਾਂ ਨੇ।
ਜੀ।
ਸਾਡੇ ਸ਼ਹਿਰ ਤੋਂ ਇੰਨੇ ਮੰਡੀ ਖੁਸ਼ ਹੈ ਇਹਨਾਂ ਤੋਂ, ਡੀਐਸਪੀ ਸਾਹਿਬ ਤੋਂ। ਮੈਂ ਕਿਹਾ ਕਮਾਲ ਹੈ ਯਾਰ, ਇਹੋ ਜਿਹੇ ਅਫਸਰ ਸਾਡੀ ਮੰਡੀ 'ਚ ਹੀ ਰਹਿਣ, ਬਾਹਰ ਨਾ ਜਾਣ।
ਬਿਲਕੁਲ ਜੀ, thank you.